ਮੈਂ ਤੁਹਾਨੂੰ ਪਹਿਲਾਂ ਗੱਲ ਸੁਣਾਉਣਾ, ਫਿਰ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਾਂਗੇ। ਇੱਕ ਗੱਲ ਸੰਨ 2000 ਦੇ ਕਰੀਬ ਦੀ ਹੋਣੀ, 23 ਨੰਬਰ ਫਾਟਕ ਪਟਿਆਲੇ। ਮੈਂ ਉੱਥੋਂ ਥੱਲੋਂ ਦੀ ਸਕੂਟਰ ਕੱਢ ਰਿਹਾ ਫਾਟਕ ਦੇ, ਫਾਟਕ ਬੰਦ ਆ। ਡੈਡੀ ਮੇਰੇ ਪਿੱਛੇ ਤੁਰੇ ਆਉਂਦੇ ਨੇ ਤਾਂ ਅੱਗੋਂ ਇੱਕ ਅੰਕਲ ਜੀ ਮੋਟਰਸਾਈਕਲ ਜਾਂ ਸਕੂਟਰ ਕੱਢ ਰਹੇ ਸੀ। ਉਹ ਮੈਨੂੰ ਦੇਖ ਕੇ ਕਹਿੰਦੇ, ਬੇਟਾ ਤੁਸੀਂ ਆਪਦੇ ਦੰਦ ਕਿਉਂ ਨਹੀਂ ਠੀਕ ਕਰਾਉਂਦੇ? ਆਪਦੇ ਦੰਦ ਠੀਕ ਕਰਾਓ, ਬਹੁਤ ਬੁਰੇ ਲੱਗ ਰਹੇ ਨੇ। ਤੇ ਐਂ ਕਹਿ ਕੇ ਉਹ ਸਕੂਟਰ ਆਪਦਾ ਲੈ ਕੇ ਲੰਘ ਗਏ, ਕਿਉਂਕਿ ਮੇਰੇ ਦੰਦ ਨੇ ਜਿਹੜੇ ਕਾਫੀ ਖਰਾਬ ਨੇਗੇ ਤੇ ਸਿੱਧੇ ਨਹੀਂ ਹੈਗੇ ਉਹ। ਪਰ ਅਸੀਂ ਘਰੇ ਆਏ, ਅਸੀਂ 2 ਮਿੰਟ ਹੱਸੇ ਵੀ ਤੇ ਡੈਡੀ ਕਹਿੰਦੇ, ਕੋਈ ਨਾ ਯਾਰ, ਤੂੰ ਜੋ ਕਰਨਾ ਕਰ ਲੈ, ਬਸ ਠੀਕ ਆ। ਕਿਉਂਕਿ ਸਾਡੇ ਵਿੱਚ ਉਹ ਪਹਿਲਾਂ ਹੀ ਅੰਡਰਸਟੈਂਡਿੰਗ ਸੀ ਵੀ ਤੂੰ ਜੋ ਕਰਨਾ ਕਰ, ਹੈ ਨਾ। ਪਰ ਮੈਂ ਇਹ ਗੱਲ ਕਿਉਂ ਕਰ ਰਿਹਾ? ਕਿਉਂਕਿ ਇਹ ਆਪਣੇ ਸਮਾਜ ਦੇ ਵਿੱਚ, ਪੰਜਾਬੀ ਸਮਾਜ ਜਾਂ ਇੰਡੀਅਨ ਸਮਾਜ ਦੇ ਵਿੱਚ ਜਾਂ ਕਾਫੀ ਜਿਹੜੇ ਕੰਟਰੀ ਨੇ ਉਹਨਾਂ ਦੇ ਵਿੱਚ ਇਹ ਚੀਜ਼ ਬਹੁਤ ਵੱਡੀ ਹੈ ਵੀ ਅਪੀਅਰੈਂਸ ਨੂੰ ਲੈ ਕੇ, ਲੁੱਕਸ ਨੂੰ ਲੈ ਕੇ ਤੁਹਾਡੇ 'ਤੇ ਬਹੁਤ ਸਵਾਲ ਕਰੇ ਜਾਂਦੇ ਨੇ। ਆਪਣੇ ਨਾਂ ਰੱਖਿਆ ਜਾਂਦਾ ਕਾਲਾ, ਗੋਰਾ, ਬੱਗਾ, ਲੰਬੂ, ਹੈ ਨਾ। ਕੋਈ ਮੋਟਾ, ਤੂੰ ਮੋਟਾ ਕਿਉਂ ਆ, ਤੂੰ ਕੁਛ ਕਰਦਾ ਕਿਉਂ ਨਹੀਂ? ਕੁੜੀ ਕਿਸੇ ਦੀ ਮੋਟੀ ਆ, ਉਹਦੇ 'ਤੇ ਕਿੰਨਾ ਜ਼ਿਆਦਾ ਰੌਲਾ ਪਾ ਲੈਣਾ। ਮੁੰਡਾ ਕਿਸੇ ਦਾ ਮੋਟਾ, ਉਹਨੂੰ ਮਜ਼ਾਕ ਉਡਾਈ ਜਾਣਾ। ਕੋਈ ਪਤਲਾ ਉਹਦਾ। ਮੇਰਾ ਬਹੁਤ ਚਿਰ ਮਜ਼ਾਕ ਉੱਡਦਾ ਰਿਹਾ, ਮੈਂ ਬੁੱਲੀ ਹੁੰਦਾ ਰਿਹਾ। ਮੈਨੂੰ ਬਾਅਦ 'ਚ ਪਤਾ ਲੱਗਾ ਜਦੋਂ ਮੈਂ 7ਵੀਂ, 8ਵੀਂ ਜਾਂ 10ਵੀਂ 'ਚ ਹੋਇਆ ਜਾ ਕੇ ਵੀ ਮੈਨੂੰ ਪ੍ਰਾਇਮਰੀ ਸਕੂਲ ਦੇ ਵਿੱਚ ਮੇਰੇ ਪਿੰਡ ਵਾਲੇ ਜਵਾਕ ਮੈਨੂੰ ਬੁੱਲੀ ਕਰਦੇ ਸੀ, ਮੈਂ ਸੁੱਕਿਆ ਹੋਇਆ ਜ਼ਿਆਦਾ ਸੀ, ਹੈ ਨਾ। ਉਦੋਂ ਨਹੀਂ ਪਤਾ ਸੀ ਵੀ ਇਹ ਚੀਜ਼ਾਂ ਤਾਂ ਸੀ ਵੀ ਇੰਨੀ ਕੁ ਤਾਂ ਹੁੰਦੀ ਹੋਆ ਤੁਹਾਡੇ ਨਾਲ ਜੇ ਤੁਸੀਂ ਪਤਲੇ ਹੋ। ਅੱਜ ਆਪਾਂ ਇਹ 'ਤੇ ਗੱਲ ਕਰਾਂਗੇ ਵੀ ਇਹ ਹੈ ਕੀ, ਇਹ ਇਸ਼ੂ ਕਿੱਥੋਂ ਪੈਦਾ ਹੁੰਦਾ ਤੇ ਆਪਾਂ ਇਹਦੇ ਬਾਰੇ ਜੇ ਤੁਹਾਡੀ ਇਹੋ ਜਿਹੀ ਕੋਈ ਦਿੱਕਤ ਆ ਜਿਹੜੀ ਤੁਹਾਨੂੰ ਲੱਗਦੀ ਦਿੱਕਤ ਆ, ਅਸਲ 'ਚ ਉਹ ਦਿੱਕਤ ਹੈ ਨਹੀਂ, ਜਾਂ ਤੁਹਾਡੀ ਕਮਿਊਨਿਟੀ ਜਾਂ ਤੁਹਾਡੇ ਸਮਾਜ ਨੇ ਮਹਿਸੂਸ ਕਰਾਇਆ ਵੀ ਤੁਹਾਡੀ ਉਹ ਦਿੱਕਤ ਆ, ਤੁਸੀਂ ਉਹਦੇ ਨਾਲ ਕਿਵੇਂ ਡੀਲ ਕਰਨਾ ਹੈ। ਜੇ ਤੁਸੀਂ ਇਹੋ ਜਿਹਾ ਕੁਝ ਕਿਸੇ ਨੂੰ ਕਹਿੰਦੇ ਹੋ ਤਾਂ ਤੁਸੀਂ ਕਿਵੇਂ ਸੁਧਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹੁਣ ਤੁਹਾਡੀ ਬਣਤਰ ਕਿਹੋ ਜਿਹੀ ਹੈ, ਜੋ ਤੁਹਾਨੂੰ ਰੱਬ ਨੇ ਬਣਾਇਆ ਹੈ, ਉਹ ਤੋਂ ਸਿਆਣੇ ਤਾਂ ਆਪਾਂ ਹੈ ਨਹੀਂ। ਜੋ ਮਹਾਰਾਜ ਨੇ ਆਪਾਂ ਨੂੰ ਬਣਾ ਤਾ ਉਹ ਸਹੀ ਹੀ ਹੈ, ਉਹ ਬਹੁਤ ਵਧੀਆ ਬਣਾਇਆ ਅਤੇ ਉਦੋਂ ਵਧੀਆ ਕੁਝ ਹੋ ਵੀ ਨਹੀਂ ਸਕਦਾ। ਤਾਂ ਇਹਦੇ 'ਤੇ ਅੰਗਰੇਜ਼ੀ ਦੇ ਵਿੱਚ ਇੱਕ ਮੂਵਮੈਂਟ ਵੀ ਚੱਲੀ ਸੀਗੀ ਬਹੁਤ ਸਾਲ ਪਹਿਲਾਂ, ਹੈ ਨਾ, ਜਿਹੜੀ ਕਹਿੰਦੇ ਸੀ Body Positivity. Body Positivity ਦਾ ਮਤਲਬ ਇਹ ਹੈ ਵੀ ਤੁਸੀਂ ਆਪਦਾ ਸਰੀਰ ਜਿਵੇਂ ਦਾ ਹੈਗਾ ਉਹਨੂੰ ਉਵੇਂ ਐਕਸੈਪਟ ਕਰੋ। ਤੁਹਾਡੀ ਮਰਜ਼ੀ, ਤੁਸੀਂ ਸਰੀਰ ਦੀ ਦਿੱਖ ਬਦਲਣੀ ਆ, ਤੁਸੀਂ ਮੋਟੇ ਹੋਣਾ, weight gain ਕਰਨਾ, weight ਘਟਾਉਣਾ, ਉਹ ਤੁਹਾਡੀ ਮਰਜ਼ੀ ਹੈ। ਪਰ ਕੱਦ ਤੁਹਾਡੇ ਵੱਸ 'ਚ ਨਹੀਂ ਆ, ਰੰਗ ਤੁਹਾਡੇ ਵੱਸ 'ਚ ਨਹੀਂ ਆ, ਹੈ ਨਾ, ਬਹੁਤ ਚੀਜ਼ਾਂ ਤੁਹਾਡੇ ਵੱਸ 'ਚ ਨਹੀਂ। ਉਹਨਾਂ ਨੂੰ ਵੀ ਤੁਸੀਂ ਬਦਲਣ ਦੇ ਬਹੁਤ ਲੋਕ ਯਤਨ ਕਰਦੇ ਨੇ, ਪਰ ਕਿਸੇ ਦੇ ਦਬਾਅ 'ਚ ਆ ਕੇ ਜਾਂ ਕਿਸੇ ਦੇ ਪ੍ਰੈਸ਼ਰ 'ਚ ਆ ਕੇ ਆਪਾਂ ਕੁਛ ਵੀ ਕਰੀਏ, ਭਾਰ ਵੀ ਘਟਾਈਏ ਜਾਂ ਭਾਰ ਵੀ ਵਧਾਈਏ, ਉਹ ਵੀ ਸਹੀ ਨਹੀਂ, ਹੈ ਨਾ। ਤਾਂ ਇਹ ਜਿਹੜੀ ਮੂਵਮੈਂਟ ਹੈ ਇਹ 1960 ਦੇ ਕਰੀਬ ਚੱਲੀ ਸੀ, Body Positivity ਦੀ ਮੂਵਮੈਂਟ, ਜਦੋਂ ਲੋਕ ਡਿਸਕ੍ਰਿਮੀਨੇਸ਼ਨ ਦੇ ਖਿਲਾਫ ਖੜ੍ਹੇ ਹੋ ਰਹੇ ਸੀ। ਉਸ ਸਮੇਂ ਤੋਂ ਇਹ ਚੀਜ਼ਾਂ ਵੀ ਨਿਕਲ ਕੇ ਜਿਹੜੀਆਂ ਉਹ ਬਾਹਰ ਆਉਣ ਲੱਗੀਆਂ ਸੀ। ਅਤੇ ਇਹ ਵੀ ਬੜੀ ਇੰਟਰਸਟਿੰਗ ਚੀਜ਼ ਹੈ, ਜ਼ਰੂਰੀ ਨਹੀਂ ਵੀ ਤੁਸੀਂ ਜੇ ਮੋਟੇ ਹੋ ਜਾਂ ਪਤਲੇ ਹੋ ਜਾਂ ਲੰਬੇ ਹੋ ਜਾਂ ਛੋਟੇ ਹੋ ਤਾਂ ਤੁਹਾਨੂੰ ਤਾਂ ਡਿਸਕ੍ਰਿਮੀਨੇਸ਼ਨ ਫੀਲ ਹੋ ਰਿਹਾ ਹੋਵੇ। ਤੁਸੀਂ ਇੱਕ ਐਵਰੇਜ ਹਾਈਟ ਦੇ ਲੋਕ ਵੀ ਹੋ ਸਕਦੇ ਹੋ, ਤੁਸੀਂ ਇੱਕ ਉਸ ਕੰਟਰੀ ਦਾ ਜੋ ਨੇਟਿਵ ਸਕਿਨ ਟੋਨ ਆ ਉਹ ਵੀ ਹੋ ਸਕਦੇ ਹੋ, ਤੁਸੀਂ ਉਹ ਕੰਟਰੀ ਦਾ ਜੋ ਬੋਡੀ ਮਾਸ ਇੰਡੈਕਸ ਉਹਦੇ ਹਿਸਾਬ ਨਾਲ ਐਵਰੇਜ ਵੀ ਹੋ ਸਕਦਾ, ਤਾਂ ਵੀ ਤੁਹਾਨੂੰ ਆਪਦੇ ਆਪ ਨੂੰ ਇਹ ਫੀਲ ਹੋ ਸਕਦਾ ਵੀ ਭਾਈ ਮੈਂ ਫਲਾਣੇ ਤੋਂ ਘੱਟ ਆ, ਮੈਂ ਵੱਧ ਹਾਂ ਆਪਦੀ ਲੁੱਕਸ ਦੇ ਵਿੱਚ, ਕਿਉਂਕਿ ਤੁਹਾਨੂੰ ਕਿਸੇ ਨੇ ਕੁਛ ਨਾ ਕੁਛ ਕਹਿ ਤਾ। ਹੁਣ ਮੈਂ ਆਪਦੀ ਐਗਜ਼ਾਮਪਲ ਲਵਾਂ ਵੀ ਮੇਰੇ ਨਾਲ ਦੇ ਕਿੰਨੇ ਲੋਕ ਹੁਣ ਵੀ ਕਹਿੰਦੇ ਹੋਣੇ ਵੀ ਬਾਹਰਲੇ ਮੁਲਕਾਂ 'ਚ ਪੱਗ ਬੰਨ੍ਹਣੀ ਬਹੁਤ ਔਖੀ ਆ, ਬਾਹਰਲੇ ਮੁਲਕਾਂ ਦਾੜ੍ਹੀ ਰੱਖਣੀ ਬਹੁਤ ਔਖੀ ਆ, ਵੱਡੀ ਜੋਬ 'ਚ ਜਾ ਕੇ ਦਾੜ੍ਹੀ ਰੱਖਣੀ ਬਹੁਤ ਔਖੀ ਆ ਨਾ। ਪਰ ਤੁਹਾਨੂੰ ਇਹੋ ਜਿਹੇ ਸਿੰਘ ਮਿਲ ਜਾਣਗੇ। ਆਹ ਨਵਦੀਪ ਬਰਾੜ ਬਾਈ ਦੀ ਵੀਡੀਓ ਦੇਖੀ ਸੀ ਮੈਂ ਹੁਣੀ, ਉਹ ਪੇਰੂ ਦੇ ਵਿੱਚ ਸੀ। ਪੇਰੂ ਦੇ ਵਿੱਚ ਉਹਨੂੰ ਇੱਕ ਗਿਆਨੀ ਜੀ ਮਿਲਦੇ ਨੇ, ਉਹਨਾਂ ਦਾ ਚਿੱਟਾ ਕੁੜਤਾ ਪਜਾਮਾ ਪਾਇਆ, ਦਾੜਾ ਪ੍ਰਕਾਸ਼, ਉਹਨਾਂ ਦੇ ਕਿਰਪਾਨ ਉੱਥੋਂ ਦੀ ਪਾਈ ਹੈ, ਅਤੇ ਉਹਨਾਂ ਨੂੰ ਤਾਂ ਫੀਲ ਨਹੀਂ ਹੋ ਰਿਹਾ, ਕਿਉਂਕਿ ਵਿਸ਼ਾ ਤੁਹਾਡੇ ਮਹਿਸੂਸ ਕਰਨ ਦਾ ਵੀ ਆ ਵੀ ਤੁਸੀਂ ਉਸ ਚੀਜ਼ ਨੂੰ ਕਿਵੇਂ ਮਹਿਸੂਸ ਕਰ ਰਹੇ ਹੋ। ਤਾਂ ਆਪਦੀ ਬਾਡੀ ਬਾਰੇ, ਆਪਦੇ ਸਰੀਰ ਬਾਰੇ ਪੋਜ਼ੀਟਿਵ ਹੋਵੋ ਅਤੇ ਪ੍ਰਾਊਡਲੀ ਇਹਨੂੰ ਮਹਿਸੂਸ ਕਰੋ ਵੀ ਇਹ ਜੋ ਮੈਨੂੰ ਦਿੱਤੀ ਹੈ ਦੇਹ, ਇਹ ਮੈਨੂੰ ਮਹਾਰਾਜ ਨੇ ਦਿੱਤੀ ਆ ਤੇ ਬਹੁਤ ਸ਼ੁਕਰ ਹੈ ਵੀ ਦਿੱਤੀ ਆ। ਨਾ ਵੀ ਇਹ ਜੂਨ ਚਾਹੁੰਦੇ ਤਾਂ ਆਪਾਂ ਕੁਛ ਨਹੀਂ ਕਰ ਸਕਦੇ ਸੀ। ਜਿਹੜਾ Body Positivity ਵਾਲਾ ਕਨਸੈਪਟ ਹੈ ਨਾ, ਵੀ ਥੋੜ੍ਹਾ ਜਿਹਾ ਹੋਰ ਅੱਗੇ ਲੈ ਕੇ ਜਾਂਦੇ ਹੈਗੇ। ਪੋਜ਼ੀਟਿਵਿਟੀ ਨਾਲੋਂ ਵੀ ਨਿਊਟਰਲ ਜੇ ਰਹੀਏ ਨਾ, ਉਹ ਜ਼ਿਆਦਾ ਬਿਹਤਰ ਹੈ। ਹੁਣ ਕਿਸੇ ਨੂੰ ਮੈਨੂੰ ਆਪਣੇ ਦੰਦ ਨਹੀਂ ਪਸੰਦ ਜੇ ਕਹਿ ਲਾਂ, ਨਹੀਂ ਆਪਾਂ ਨੂੰ ਤਾਂ ਪਸੰਦ ਨੇ ਵੀ ਜੇ ਮੇਰੇ ਵਰਗੇ ਦੰਦ ਕਿਸੇ ਦੇ ਹੋਣ ਤੁਹਾਨੂੰ ਬਹੁਤ ਲੱਗਦੀ ਪਸੰਦ ਨਹੀਂ ਆਉਣੇ, ਪਰ ਰੋਟੀ ਬਾਈ ਇਹਨਾਂ ਨਾਲ ਹੀ ਖਾ ਰਿਹਾ ਇੰਨੇ ਸਾਲਾਂ ਦੇ, ਹੈ ਨਾ। ਜੇ ਨਾ ਹੁੰਦੇ ਰੋਟੀ ਕਿੱਥੋਂ ਖਾ ਲੈਂਦੇ? ਦੰਦਾਂ 'ਚ ਕੋਈ ਮਹਾਰਾਜ ਦੀ ਕਿਰਪਾ ਨਾਲ ਕੋਈ ਤਕਲੀਫ ਨਹੀਂ, ਕੋਈ ਦੁੱਖ ਨਹੀਂ, ਅਗੜ ਦੁਗੜੇ ਨੇ ਤਾਂ ਠੀਕ ਆ। ਹੁਣ ਕੋਈ ਬੰਦਾ ਕਹੂਗਾ ਮੈਨੂੰ ਆਪਣੇ ਹੱਥ ਨਹੀਂ ਪਸੰਦ, ਕੁੜੀਆਂ 'ਚ ਖਾਸ ਕਰਨ ਦਾ ਮੈਨੂੰ ਆਪਣੇ ਹੱਥ ਨਹੀਂ ਪਸੰਦ, ਇਸੇ ਹੱਥ ਨਾਲ ਕਿਰਤ ਕਰਦੇ ਹੋ, ਉਸ ਲਈ ਸ਼ੁਕਰ ਮਨਾਓ, ਹੈ ਨਾ। ਕੋਈ ਕਹੂਗਾ ਮੈਨੂੰ ਆਪਣੇ ਪੈਰ ਨਹੀਂ ਪਸੰਦ, ਇਹੀ ਪੈਰ ਤੁਹਾਨੂੰ ਚੰਗੇ ਥਾਵੇਂ ਲੈ ਕੇ ਜਾਂਦੇ ਨੇ, ਤੁਸੀਂ ਕੰਮ 'ਤੇ ਜਾਂਦੇ ਹੋ, ਤੁਸੀਂ ਤੁਰਦੇ ਹੋ, ਤੁਸੀਂ ਫਿਰਦੇ ਹੋ, ਹੈ ਨਾ। ਇਹਨੂੰ ਐਂ ਸਮਝੋ ਜਿਵੇਂ ਤੁਹਾਡਾ ਘਰ ਹੁੰਦਾ। ਹੁਣ ਘਰ ਦੇ ਵਿੱਚ ਕਈ ਚੀਜ਼ਾਂ ਕਿਵੇਂ ਦੀਆਂ, ਕਈ ਚੀਜ਼ਾਂ ਕਿਵੇਂ ਦੀਆਂ, ਤੁਹਾਡਾ ਘਰ ਦੂਜੇ ਘਰ ਨਾਲੋਂ ਅਲੱਗ ਆ। ਪਰ ਆਪਾਂ ਕਹਿੰਦੇ ਹਾਂ ਨਾ, ਜਦੋਂ ਆਪਾਂ ਕਿਤੇ ਬਾਹਰ ਘੁੰਮਣ ਜਾਂਦੇ ਹਾਂ, ਕਿਤੇ ਜਾ ਕੇ ਆਉਂਦੇ, ਆਪਾਂ ਘਰੇ ਆ ਕੇ ਆਪਦੇ ਬੈੱਡ 'ਤੇ ਸੌਂਦੇ ਹਾਂ ਵੀ ਯਾਰ ਆਪਦਾ ਘਰ ਨਾ ਆਪਦਾ ਹੀ ਹੈ। ਉਵੇਂ ਹੀ ਦੂਜਿਆਂ ਨੂੰ ਦੇਖ ਕੇ ਆਪਾਂ ਕੰਪੇਅਰ ਕਰਨ ਲੱਗ ਜਾਂਦੇ ਹਾਂ, ਦੇਖਣ ਲੱਗ ਜਾਂਦੇ ਹਾਂ ਫਲਾਨਾ ਐਵੇਂ ਦਾ, ਧਮਕਾ ਐਵੇਂ ਦਾ, ਮੈਂ ਐਵੇਂ ਦਾ। ਬਹੁਤ ਵਾਰੀ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਨੇ, ਪਰ ਇਹ ਸਮਝਣਾ ਬਹੁਤ ਜ਼ਰੂਰੀ ਆ ਵੀ ਉਹ ਉਹਨਾਂ ਦੀ ਜ਼ਿੰਦਗੀ ਆ, ਉਹ ਉਹਨਾਂ ਦਾ ਰਹਿਣ ਸਹਿਣ ਆ, ਉਹ ਉਹਨਾਂ ਦਾ ਬਹਿਣ ਉੱਠਣਾ, ਉਹ ਉਹਨਾਂ ਦਾ ਖਾਣ ਪੀਣਾ, ਉਹ ਉਹਨਾਂ ਦਾ ਪਹਿਨਣਾ। ਅਤੇ ਇਹਦੇ ਨਾਲ ਨਾਲ ਇਹ ਵੀ ਹੈ, ਜੇ ਹੁਣ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਕੱਲ੍ਹ ਨੂੰ ਸ਼ੀਸ਼ੇ ਮੂਹਰੇ ਖੜ੍ਹ ਕੇ ਕਹੋ ਵੀ ਬਸ ਅੱਜ ਤੋਂ ਤਾਂ ਮੈਨੂੰ ਆਪਦੀ ਹਰੇਕ ਚੀਜ਼ ਪਸੰਦ ਆ, ਇੰਨਾ ਵੀ ਸੌਖਾ ਨਹੀਂ, ਕਿਉਂਕਿ ਜਿਹੜੀਆਂ ਚੀਜ਼ਾਂ 'ਤੇ ਆਪਣੇ ਆਪਦੇ ਸਵਾਲੀਆ ਚਿੰਨ੍ਹ ਐਡੇ ਵੱਡੇ ਵੱਡੇ ਲੱਗੇ ਹੋਏ ਨੇ, ਉਹਨਾਂ ਨੂੰ ਇਹ ਸਮਝਣਾ ਵੀ ਇਹੀ ਮੇਰੇ ਲਈ ਰੱਬ ਦੀ ਦਾਤ ਹੈ ਅਤੇ ਮੈਂ ਇਹਨੂੰ ਹੀ ਮਿੱਠਾ ਕਰਕੇ ਮੰਨਣਾ ਅਤੇ ਇਸੇ ਵਿੱਚ ਹੀ ਖੁਸ਼ ਰਹਿਣਾ। ਉਹਦੇ ਲਈ ਹੌਲੀ ਹੌਲੀ ਪ੍ਰੋਗਰੈਸ ਹੋਊਗੀ। ਪਹਿਲਾਂ ਤਾਂ ਤੁਸੀਂ ਇੱਥੇ ਤੱਕ ਹੀ ਆ ਜਾਓ ਵੀ ਭਾਈ ਜੋ ਹੈ ਇਹ ਮੈਨੂੰ ਮਹਾਰਾਜ ਨੇ ਦਿੱਤਾ ਹੋਇਆ, ਮੈਂ ਇਹਦੇ ਲਈ ਧੰਨਵਾਦੀ ਹਾਂ। ਅਤੇ ਜੇ ਧੰਨਵਾਦੀ ਹਾਂ ਫਿਰ ਸ਼ਿਕਾਇਤ ਨਹੀਂ ਕਰ ਸਕਦੇ। ਤਾਂ ਕੁਛ ਹੱਦ ਤੱਕ ਚੀਜ਼ ਜਿਹੜੀ ਉਹ ਇੱਥੇ ਤੁਹਾਡੀ ਸੋਲਵ ਹੋਣੀ ਆ। ਹੁਣ ਮੈਂ ਸਾਰੇ ਲੇਬਲ ਇੱਥੇ ਮੇਰੀ ਲਿਸਟ ਬਣੀ ਆ, ਮੈਂ ਉਹ 'ਚੋਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ। ਤੁਸੀਂ ਇਹਨਾਂ 'ਚੋਂ ਕਿਤੇ ਨਾ ਕਿਤੇ ਆਪਾਂ ਸਾਰੇ ਫਿੱਟ ਹੁੰਦੇ ਹਾਂ। ਹੁਣ ਮੈਂ ਪਹਿਲਾ ਲੇਬਲ ਜਿਹੜਾ ਉਹ ਕੁੜੀਆਂ ਲਈ ਖਾਸ ਕਰਕੇ ਆਉਂਦਾ, ਜਿਹੜਾ ਬਹੁਤ ਹੀ ਟਰੈਜਿਕ ਆ, ਜਦੋਂ ਕਹੂਗਾ ਵੀ ਤੂੰ ਮੋਟੀ ਆ, ਤੈਨੂੰ ਕਿਹਨੇ ਵਿਆਹੁਣਾ, ਤੈਨੂੰ ਕਿਹੜਾ ਪੁੱਛੂਗਾ। ਇਸ ਚੀਜ਼ ਨੂੰ ਨਾਲ ਜੇ ਤੁਸੀਂ ਸਫ਼ਰ ਕਰ ਰਹੇ ਹੋ, ਤੁਸੀਂ ਸ਼ੀਸ਼ੇ ਦੇ ਵਿੱਚ ਖੜ੍ਹ ਕੇ ਆਪਣੇ ਆਪ ਨਾਲ ਗੱਲ ਕਰੋ ਅਤੇ ਇਹ ਜ਼ਰੂਰ ਕਹੋ ਵੀ ਭਾਈ ਇਹ ਤੇਰਾ ਨਜ਼ਰੀਆ ਹੈ। ਜੇ ਸ਼ੀਸ਼ੇ 'ਚ ਖੜ੍ਹੇ ਤੁਹਾਨੂੰ ਜਵਾਬ ਇਹ ਲੱਗਦਾ ਵੀ ਇਹ ਨਜ਼ਰੀਆ ਮੇਰਾ ਵੀ ਹੈ, ਤਾਂ ਇਹ ਸਮਝੋ ਵੀ ਇਹ ਨਜ਼ਰੀਆ ਮੈਂ ਆਪ ਕ੍ਰੀਏਟ ਕੀਤਾ ਅਤੇ ਇਹ ਨਜ਼ਰੀਆ ਮੈਂ ਆਪ ਬਣਾਇਆ, ਮੈਨੂੰ ਮਹਿਸੂਸ ਤਾਂ ਹੋ ਰਿਹਾ ਵੀ ਮੈਂ ਮੋਟੀ ਹਾਂ ਜਾਂ ਜੋ ਵੀ ਹਾਂ, ਹੈ ਨਾ, ਕਿਉਂਕਿ ਮੈਂ ਇਹ ਚੀਜ਼ 'ਚ ਬਲੀਵ ਕਰ ਲਿਆ। ਮੋਟਾ ਹੋਣਾ ਜਾਂ ਪਤਲਾ ਹੋਣਾ ਡੈਫੀਨੇਸ਼ਨ ਨਹੀਂ। ਹੈਲਥੀ BMI ਜਿਹੜਾ ਇੰਡੈਕਸ ਆ ਉਹਦੇ ਵਿੱਚ ਰਹਿਣਾ ਤੁਹਾਡੀ ਸਿਹਤ ਲਈ ਚੰਗਾ, ਉਹ ਅਲੱਗ ਚੀਜ਼ ਹੈ। ਤੁਸੀਂ BMI ਦੇ ਫੋਕਸ ਨਾਲ ਜੇ ਆਪਣੇ ਆਪ ਨੂੰ ਫਿੱਟ ਕਰ ਰਹੇ ਹੋ ਤਾਂ ਉਹ ਚੰਗੀ ਚੀਜ਼ ਹੈ। ਪਰ ਦਿੱਖ ਦੇ ਹਿਸਾਬ ਨਾਲ ਜੇ ਤੁਸੀਂ ਕਹਿ ਰਹੇ ਹੋਗੇ ਤਾਂ ਤੁਹਾਨੂੰ ਪਹਿਲਾਂ ਆਪਣੇ ਆਪ ਨੂੰ ਇਹ ਗੱਲ ਸਮਝਣੀ ਪੈਣੀ ਵੀ ਤੁਸੀਂ ਆਪਦਾ ਨਜ਼ਰੀਆ ਆਪਦੇ ਪ੍ਰਤੀ ਬਦਲੋ। ਅਤੇ ਫਿਰ ਜੋ ਦੂਜਾ ਕੋਈ ਤੁਹਾਨੂੰ ਇਹ ਕਹਿ ਰਿਹਾ ਤਾਂ ਤੁਸੀਂ ਇਹ ਸਮਝੋ ਵੀ ਉਹ ਉਹਦੀ ਦਿੱਕਤ ਹੈ। ਜਿਵੇਂ ਉਹ ਅੰਕਲ ਮੈਨੂੰ ਦੰਦਾਂ ਬਾਰੇ ਕਹਿ ਕੇ ਗਿਆ ਸੀ, ਉਹ ਅੰਕਲ ਦੀ ਪ੍ਰੋਬਲਮ ਹੈ ਜੇ ਅੰਕਲ ਨੂੰ ਮੇਰੇ ਦੰਦ ਨਹੀਂ ਪਸੰਦ, ਮੈਂ ਤਾਂ ਠੀਕ ਹਾਂ। ਇੱਕ ਹੋਰ ਗੱਲ ਸੁਣਾਉਣਾ ਜੀ, ਲੂਪਨ ਦੇ ਵਿੱਚ ਸਰਦਾਰ ਜੀ MR ਸੀਗੇ ਪਟਿਆਲੇ, 2006-7 ਦੀ ਗੱਲ ਹੋਣੀ। ਤਾਂ ਉਹ ਮੇਰੇ ਕੋਲ ਆਏ, ਮੈਂ ਉਦੋਂ MR ਲੱਗਿਆ ਸੀ। ਉਹ ਕਹਿੰਦੇ ਭਾਜੀ ਦਾੜ੍ਹੀ ਬੰਨਿਆ ਕਰੋ। ਮੈਂ ਕਿਹਾ ਬਾਈ ਜੀ ਕਿਉਂ? ਕਹਿੰਦੇ ਪ੍ਰੋਫੈਸ਼ਨਲ ਨਹੀਂ ਲੱਗਦਾ। ਮੈਂ ਕਿਹਾ ਜੀ ਮੈਂ ਨਹੀਂ ਬੰਨ੍ਹਦਾ।
ਆਪਣਾ ਤਾਂ ਸਿੱਧਾ ਜਵਾਬ ਹੀ ਸੀ ਨਾ। ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ ਬਾਅਦ 'ਚੋਂ, ਕੋਈ ਡਿਸਰਿਸਪੈਕਟ ਨਹੀਂ ਕਰੀ, ਪਰ ਉਹ ਕਹਿੰਦੇ ਬਾਈ ਜੀ ਇਹ ਠੀਕ ਨਹੀਂ ਲੱਗਦਾ ਹੈ, ਅਸੀਂ ਤਾਂ ਲੋਕਾਂ ਨੂੰ ਟਿੱਕਾ ਵੀ ਨਹੀਂ ਲਾਉਣ ਦਿੰਦੇ। ਮੈਂ ਕਿਹਾ ਜੀ ਜਿਹੜੇ ਨਹੀਂ ਲਾਉਂਦੇ ਟਿੱਕਾ, ਜਿਹੜੇ ਆਪਣੇ ਹਿੰਦੂ ਭਾਈਚਾਰੇ 'ਚ ਨੇ, ਮੈਂ ਕਿਹਾ ਉਹ ਉਹਨਾਂ ਦੀ ਸਮਝ ਹੋਣੀ, ਜਾਂ ਤਾਂ ਤੋਂ ਡਰ ਗਏ ਹੋਣੇ, ਕਈ ਲਾਉਂਦੇ ਵੀ ਹੋਣੇ, ਉਹ ਤੋਂ ਨਹੀਂ ਡਰਦੇ ਹੋਣੇ, ਜਾਂ ਉਹਨਾਂ ਦੀ ਕੰਡੀਸ਼ਨਿੰਗ ਸਟਰੋਂਗ ਹੋਣੀ। ਤਾਂ ਇਸ ਤਰੀਕੇ ਨਾਲ ਮੇਰੇ ਲਈ ਉਹ ਇੱਕ ਮੂਮੈਂਟ ਸੀ ਵੀ ਉਹਦੇ ਮੈਂ ਦੱਬ ਸਕਦਾ ਸੀ। ਤੁਹਾਡੇ ਲਈ ਵੀ ਇਹੋ ਜਿਹੀਆਂ ਮੂਮੈਂਟਸ ਬਹੁਤ ਆਉਂਦੀਆਂ ਲਾਈਫ 'ਚ। ਉਸ ਤੋਂ ਪਹਿਲਾਂ ਮੈਂ ਟੋਰੈਂਟ ਫਾਰਮਾ ਦੀ ਇੰਟਰਵਿਊ 'ਤੇ ਗਿਆ ਸੀ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਸਾਡੀ ਸ਼ਾਮ ਨੂੰ ਇੰਟਰਵਿਊ ਹੋਈ, ਤਾਂ ਸ਼ਾਮ ਨੂੰ ਲਾਸਟ ਇੰਟਰਵਿਊ ਦੇ ਵਿੱਚ ਮੇਰੀ ਸੀ 6-7 ਵਜੇ। ਉਸ ਟਾਈਮ ਉਹਨਾਂ ਨੇ ਮੈਨੂੰ ਕਿਹਾ ਵੀ ਸਰਦਾਰ ਜੀ, ਅੰਗਰੇਜ਼ੀ ਤੂੰ ਵਧੀਆ ਬੋਲਦਾ, ਨੌਲੇਜ ਤੇਰੀ ਵਧੀਆ, ਪਰ ਦਾੜ੍ਹੀ ਬੰਨ੍ਹਣੀ ਪਊ। ਮੈਂ ਕਿਹਾ ਜੀ ਤੁਸੀਂ ਐਂ ਕਰੋ, ਮੈਨੂੰ ਪੇਪਰ 'ਤੇ ਲਿਖ ਕੇ ਦੇ ਦਿਓ। ਸਿੱਧਾ ਹੀ ਕਿਹਾ ਮੈਨੂੰ ਪੰਜਾਬੀ 'ਚ। ਅਤੇ ਮੈਂ ਕਿਹਾ ਜੀ ਫਿਰ ਮੈਂ ਦੇਖ ਲੂੰਗਾ ਵੀ ਮੈਂ ਕੀ ਕਰਨਾ। ਤਾਂ ਜਿਹੜਾ ਉਹ ਦੂਜੇ ਨਾਲ ਬੈਠਾ ਸੀ ਉਹ ਹਿੰਦੀ 'ਚ ਬੋਲਦਾ, ਕਹਿੰਦਾ ਛੋੜ ਪਰੇ, ਕਿਉਂ ਝਗੜੇ ਮੇਂ ਪੜਤੇ ਹੋ, ਇਸਕੋ ਦਿੱਲੀ ਭੇਜ ਦਿਓ। ਜਦੋਂ ਮੈਂ ਦਿੱਲੀ ਗਿਆ, ਜਿਹੜਾ ਦਿੱਲੀ ਬੰਦਾ ਸੀਗਾ ਜਿਹਨੇ ਇੰਟਰਵਿਊ ਕਰੀ, ਉਹਨੇ ਮੈਨੂੰ ਸਵਾਲ ਪੁੱਛਿਆ ਹੀ ਨਹੀਂ, ਕਿਉਂਕਿ ਉਹ ਸੁਲਝਿਆ ਹੋਇਆ ਸੀ। ਆਪਦੀ ਦਿੱਖ ਦੇ ਵਿੱਚ ਕੌਨਫੀਡੈਂਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਥੋਟ ਨੇ ਜਿਹੜੇ, ਜਦੋਂ ਤੁਸੀਂ ਸ਼ੀਸ਼ੇ 'ਚ ਦੇਖ ਕੇ ਆਪਦੇ ਆਪ ਨਾਲ ਗੱਲ ਕਰ ਰਹੇ ਹੋ ਤਾਂ ਉਦੋਂ ਥੋਟ ਵੀ ਆਉਂਦੇ ਨੇ, ਹੈ ਨਾ। ਉਹ ਥੋਟ ਨੂੰ ਰੀਫਰੇਮ ਕਰਨਾ ਬਹੁਤ ਜ਼ਰੂਰੀ ਹੈ। ਹੁਣ ਜੇ ਥੋਟ ਇਹ ਆ ਰਿਹਾ ਵੀ ਹੈ ਨਾ ਮੇਰੀ ਸ਼ਕਲ ਸੋਹਣੀ ਨਹੀਂ, ਮੇਰਾ ਰੰਗ ਸਹੀ ਨਹੀਂ, ਮੇਰਾ ਕੱਦ ਸਹੀ ਨਹੀਂ, ਮੇਰਾ ਆਹ ਸਹੀ ਨਹੀਂ, ਤਾਂ ਉਹਦੇ ਲਈ ਰੀਫਰੇਮਿੰਗ ਹੈ ਜਿਹੜੀ ਨਾ ਉਹ ਸ਼ਬਦ ਦੀ, ਉਹ ਬਹੁਤ ਜ਼ਰੂਰੀ ਹੈ। ਰੀਫਰੇਮਿੰਗ ਦਾ ਮਤਲਬ ਕੀ ਹੁੰਦਾ ਵੀ ਇੱਕ ਫਰੇਮ ਆ ਫੋਟੋ ਦਾ, ਪੁਰਾਣਾ ਫਰੇਮ ਪਸੰਦ ਨਹੀਂ ਆਇਆ ਤਾਂ ਨਵਾਂ ਫਰੇਮ ਲਾ ਦਿਓ। ਉਵੇਂ ਜਿਹੜੀ ਗੱਲ ਪਸੰਦ ਨਹੀਂ ਆਈ ਉਹਨੂੰ ਨਵਾਂ ਰੀਫਰੇਮ ਕਰੋ। ਹੁਣ ਮੈਂ ਇਹ ਕਹਿੰਦਾ ਵੀ ਮੈਂ ਤਾਂ ਸੁੱਕਿਆ ਜਾਂ ਮੈਂ ਪਤਲਾ, ਮੈਨੂੰ ਮੇਰੀ ਮਾਤਾ ਵੀ ਕਹੀ ਜਾਊ, ਸਾਰੇ ਕਹੀ ਤੂੰ ਸੁੱਕ ਗਿਆ, ਤੂੰ ਸੁੱਕ ਗਿਆ, ਤੇਰੀਆਂ ਅੱਖਾਂ ਥੱਲੇ ਕਾਲੀਆਂ ਛਾਈਆਂ, ਇਹ ਉਹ ਹੈ। ਮੇਰਾ ਰੀਫਰੇਮ ਇਹ ਹੁੰਦਾ ਵੀ ਮੈਂ ਮਿਹਨਤ ਕਰ ਰਿਹਾ, ਮੈਂ ਆਪਦਾ ਕੰਮ ਕਰ ਰਿਹਾ, ਮੈਂ ਚੰਗਾ ਖਾਣਾ ਖਾਂਦਾ, ਐਕਸਰਸਾਈਜ਼ ਕਰਦਾ, ਹੈ ਨਾ, ਸਪੋਰਟਸ ਵੀ ਕਰਦਾ। ਉਹ ਤੋਂ ਬਾਅਦ ਜੋ ਕੁਛ ਹੈ that's fine, enjoy ਕਰੋ ਉਹਨੂੰ, ਹੈ ਨਾ। ਤਾਂ ਇਸ ਤਰੀਕੇ ਨਾਲ ਤੁਸੀਂ ਆਪਦੀ ਸਟੇਟਮੈਂਟ ਆ ਜਿਹੜੀ ਉਹ ਆਪਦੇ ਆਪ ਨੂੰ ਕਿਹੜੀ ਸੁਣਾ ਰਹੇ ਹੋ, ਉਹੀ ਸੁਣਾ ਰਹੇ ਹੋ ਜਿਹੜੀ ਲੋਕ ਦੇ ਰਹੇ ਨੇ, ਜਾਂ ਤੁਸੀਂ ਆਪਦੀ ਇੱਕ ਸਟੇਟਮੈਂਟ ਬਣਾਈ ਹੈ ਜਿਹੜੀ ਤੁਹਾਨੂੰ ਪੋਜ਼ੀਟਿਵ ਕਰ ਰਹੀ ਹੈ, ਉਹ ਬਹੁਤ ਫਰਕ ਪਾਊਗੀ, ਉਹਨੂੰ ਜ਼ਰੂਰ ਕਰੋ, ਹੈ ਨਾ। ਤਾਂ ਇੱਕ ਚੀਜ਼ ਹੋਰ ਦੇਖੋ, ਆਪਦੇ ਆਪ ਨੂੰ ਸੈਲੀਬ੍ਰੇਟ ਕਰਨਾ ਸਿੱਖੋ। ਆਪਦੇ ਆਪ ਨੂੰ ਜਿੰਨਾ ਸੈਲੀਬ੍ਰੇਟ ਕਰੋਗੇ, ਆਪਦੇ ਲਈ, ਆਪਦੇ ਆਪ ਨੂੰ ਜਿੰਨੀ ਸ਼ਾਬਾਸ਼ ਤੁਸੀਂ ਦਓਗੇ, ਆਪਦੇ ਆਪ ਲਈ ਚੰਗਾ ਮਹਿਸੂਸ ਕਰੋਗੇ, ਬਾਕੀ ਸਾਰਾ ਕੁਝ ਆਪਦੇ ਆਪ ਠੀਕ ਹੋਣ ਲੱਗ ਜਾਊਗਾ। ਹੁਣ ਜੇ ਤੁਸੀਂ ਸ਼ੀਸ਼ੇ 'ਚ ਖੜ੍ਹ ਕੇ ਹੀ ਕਹਿੰਦੇ ਹੋ, ਮੈਨੂੰ ਤਾਂ ਆਪਦਾ ਆਪ ਚੰਗਾ ਨਹੀਂ ਲੱਗਦਾ, ਮੈਨੂੰ ਤਾਂ ਆਪਦਾ ਆਪ ਚੰਗਾ ਨਹੀਂ ਲੱਗਦਾ, ਇੱਕ ਸਕਿੰਟ ਆਪਣੇ ਦਿਲ 'ਤੇ ਹੱਥ ਰੱਖੋ, ਸੁਣਦੇ ਰਹੋ ਵੀਡੀਓ, ਜੇ ਗੱਡੀ ਨਹੀਂ ਚਲਾ ਰਹੇ ਤਾਂ ਦਿਲ 'ਤੇ ਹੱਥ ਰੱਖੋ, ਇੱਕ ਲੰਬਾ ਸਾਹ ਲੈ ਕੇ ਅੱਖਾਂ ਬੰਦ ਕਰੋ, ਇਹ ਮਹਿਸੂਸ ਕਰੋ ਵੀ ਇਹ ਦਿਲ ਦੀ ਧੜਕਣ ਕਿੰਨੀ ਸੋਹਣੀ ਆ ਤੁਹਾਡੇ ਦੀ, ਧੜਕੀ ਜਾ ਰਿਹਾ, ਸਾਹ ਤੁਹਾਡੇ ਚੱਲ ਰਹੇ ਨੇ, ਖੂਨ ਦਾ ਵਹਾਅ ਕਿੰਨਾ ਸੋਹਣਾ ਅੰਦਰ ਚੱਲ ਰਿਹਾ, ਕਿੰਨਾ ਸੋਹਣਾ ਰੱਬ ਨੇ ਦਿਮਾਗ ਦਿੱਤਾ, ਦਿਲ ਦਿੱਤਾ, ਸਰੀਰ ਦਿੱਤਾ, ਹੱਥ ਦਿੱਤੇ, ਪੈਰ ਦਿੱਤੇ, ਚੱਲ ਰਹੇ ਹਾਂ, ਤੁਰ ਰਹੇ ਹਾਂ, ਸਭ ਕੁਛ ਤਾਂ ਕਰ ਰਹੇ ਹਾਂ। ਕਿੰਨਾ ਕੁਛ ਹੈ ਸ਼ੁਕਰ ਵਾਸਤੇ ਅਤੇ ਕਿੰਨਾ ਕੁਛ ਕਿੰਨਾ ਸੋਹਣਾ, ਇਹ ਤੋਂ ਵੱਧ ਹੋਰ ਕੀ ਚਾਹੀਦਾ। ਤਾਂ ਜੇ ਹੁਣ ਅੱਖਾਂ ਬੰਦ ਸੀ ਤਾਂ ਹੌਲੀ ਹੌਲੀ ਖੋਲ੍ਹੋ ਅਤੇ ਹੱਥ ਜੋੜ ਕੇ ਮਹਾਰਾਜ ਦਾ ਸ਼ੁਕਰ ਮਨਾਓ ਵੀ ਮਹਾਰਾਜ ਅੱਜ ਤੋਂ ਬਾਅਦ ਆਪਦੇ ਦਿੱਖ ਬਾਰੇ ਨੈਗੇਟਿਵ ਨਹੀਂ ਸੋਚਣਾ। ਇੱਕ ਹੋਰ ਦਿੱਕਤ ਆਉਂਦੀ ਆ, ਜਿਹੜੇ ਪੇਜ ਇੰਸਟਾਗ੍ਰਾਮ 'ਤੇ ਜਾਂ ਆਲੇ ਦੁਆਲੇ ਜਿਹੜੇ ਬਾਹਲੇ ਹੀ ਜ਼ਿਆਦਾ ਅੱਤ ਚੱਕੀ, ਤੁਹਾਨੂੰ ਲੱਗਦਾ ਇਹਦੇ ਵਰਗਾ ਬਣਨਾ, ਇਹਦੇ ਵਰਗਾ ਬਣਨਾ, ਹੈ ਨਾ, ਲੁੱਕਸ ਵਾਈਜ਼, ਉਹਨਾਂ ਨੂੰ ਅਨਫੋਲੋ ਕਰ ਦਿਓ। ਉਸ ਤੋਂ ਬਾਅਦ ਕੱਪੜਾ ਲੀੜਾ, ਉਹ ਕੱਪੜੇ ਲੀੜੇ 'ਚ ਫਿੱਟ ਹੋਣ ਦੀ ਕੋਸ਼ਿਸ਼ ਨਾ ਕਰੋ ਜਿਹਦੇ 'ਚ ਕੋਈ ਫਲਾਨਾ ਹੁੰਦਾ ਜਾਂ ਧਮਕਾ ਹੁੰਦਾ। ਤੁਸੀਂ ਸੌਖੇ ਰਹੋ, ਕੰਫਰਟੇਬਲ ਰਹੋ ਅਤੇ ਉਹ 'ਚ ਖੁਸ਼ ਰਹੋ। ਹੁਣ ਮੇਰੇ ਲਈ ਅਕਸਰ ਇਹ ਸਵਾਲ ਆਉਂਦਾ ਵੀ ਤੂੰ ਪੱਗ ਬੰਨ੍ਹ ਕੇ ਸਾਰੀਆਂ ਵੀਡੀਓ ਕਿਉਂ ਨਹੀਂ ਬਣਾਉਂਦਾ? ਬਹੁਤ ਲੋਕ ਮੇਰੇ 'ਤੇ ਔਖੇ ਨੇ। ਮੈਂ ਸਿਧਾਂਤਾਂ ਦੇ ਹਿਸਾਬ ਨਾਲ ਦੇਖਾਂ ਤਾਂ ਮੈਨੂੰ ਦਸਤਾਰ ਬੰਨ੍ਹਣੀ ਚਾਹੀਦੀ ਆ, ਪਰ ਜੇ ਮੈਂ ਸੁਖਿਆਈ ਔਖਿਆਈ ਦੇ ਹਿਸਾਬ ਨਾਲ ਦੇਖਾਂ, ਜਿਵੇਂ ਮੇਰੇ ਸਿਰ 'ਚ ਫਿਣਸੀਆਂ ਬਹੁਤ ਰਹਿੰਦੀਆਂ, ਤਾਂ ਮੈਂ ਪਰਨਾ ਬੰਨ੍ਹ ਕੇ ਕਈ ਵਾਰੀ ਵੀਡੀਓ ਬਣਾ ਲੈਂਦਾ। ਤੇ ਗੱਲ ਐ ਵੀ ਵੀਡੀਓ ਹੋਣਾ ਹੀ ਹੈ, ਮੈਨੂੰ ਔੜੀ ਹੈ ਤਾਂ ਹੁਣੀ ਬਣਾਉਣੀ ਹੈ ਮੈਂ। ਇਹ 'ਚ ਸਹੀ ਗਲਤ ਕੁਛ ਨਹੀਂ ਹੈਗਾ, ਕਿਸੇ ਨੂੰ ਇਹ ਮੇਰੀ ਗੱਲ ਸਹੀ ਲੱਗੂ, ਕਿਸੇ ਨੂੰ ਗਲਤ, ਪਰ ਮੈਂ ਇਹ 'ਚ ਕੰਫਰਟੇਬਲ ਹਾਂ, that's fine. ਇਹ ਬਹੁਤ ਜ਼ਰੂਰੀ ਹੈ ਵੀ ਮੈਂ ਕੰਫਰਟੇਬਲ ਹੋਣਾ ਚਾਹੀਦਾ, ਹੈ ਨਾ, ਬਾਕੀ ਗੱਲਾਂ ਬਾਅਦ ਦੀਆਂ। ਜਦੋਂ ਤੁਹਾਨੂੰ ਕੋਈ ਟੱਬਰ ਦੇ ਵਿੱਚ ਕੋਈ ਗੱਲ ਕਰਦਾ ਨਾ ਇਹ ਜੀ, ਉਹਨੂੰ ਸਵਾਲ ਜ਼ਰੂਰ ਪੁੱਛੋ। ਫੇਅਰ ਐਂਡ ਲਵਲੀ ਆਪਣੇ ਮੁਲਕ ਦੀ ਸਭ ਤੋਂ ਜ਼ਿਆਦਾ ਵਿਕਦੀ ਹੈ, ਹੈ ਨਾ? ਤਾਂ ਇਸ ਟੱਬਰ ਨੂੰ ਓਪਨ ਕੁਐਸਚਨ ਪੁੱਛਣਾ ਜਿਹਦਾ ਆਨਸਰ ਔਕਵਰਡ ਹੋਊ ਉਹਨਾਂ ਲਈ, ਉਹ ਜ਼ਰੂਰੀ ਹੈ। ਜਦੋਂ ਕੋਈ ਤੁਹਾਨੂੰ ਕਹੇ ਵੀ ਤੇਰਾ ਰੰਗ ਪੱਕਾ ਹੈ, ਜਦੋਂ ਕੋਈ ਤੇਰੇ ਅੱਖਾਂ ਥੱਲੇ ਛਾਈਆਂ ਪੈ ਗਈਆਂ, ਜਦੋਂ ਕੋਈ ਤੂੰ ਸੁੱਕ ਗਿਆ, ਤੂੰ ਮੋਟਾ ਹੋ ਗਿਆ, ਜਾਂ ਉਹ ਲੰਬੂ ਹੋ ਰਿਹਾ, ਹੈ ਨਾ, ਕੁਛ ਵੀ ਕਹੇ, ਉਹਨੂੰ ਅੱਖ 'ਚ ਅੱਖ ਪਾ ਕੇ ਇੱਕ ਵਾਰੀ ਇਹ ਸਵਾਲ ਜ਼ਰੂਰ ਪੁੱਛੋ ਵੀ ਮੈਂ ਜਿਸ ਤਰ੍ਹਾਂ ਦਾ ਵੀ ਦਿਖਦਾ, ਕੀ ਤੁਹਾਨੂੰ ਮੈਂ ਉਵੇਂ ਦਾ ਪਸੰਦ ਆ ਜਾਂ ਨਹੀਂ? ਜੇ ਉਹ ਕਹਿਣ ਪਸੰਦ ਆ, ਫਿਰ ਕਹਿ ਫਿਰ ਬਸ ਅੱਜ ਤੋਂ ਬਾਅਦ ਇਹ ਗੱਲ ਨਾ ਕਰਿਓ। ਜੇ ਉਹ ਕਹਿਣ ਨਹੀਂ, ਫਿਰ ਤੁਸੀਂ ਆਪ ਹੀ ਕਹਿ ਦਿਓ ਵੀ ਚਲੋ ਫਿਰ ਅੱਜ ਤੋਂ ਬਾਅਦ ਇਹ ਗੱਲ ਨਾ ਕਰਿਓ, ਹੈ ਨਾ? ਜਵਾਬ ਦੋਨੇ ਪਾਸੇ ਇਹੀ ਹੋਣਾ। ਤਾਂ ਜ਼ਰੂਰੀ ਹੈ ਇਹ, ਇਹਦੇ ਨਾਲ ਤੁਹਾਨੂੰ ਦੇਖਿਓ ਬਹੁਤ ਫਰਕ ਪੈਣਾ, ਪਰ ਕਾਇਮ ਹੋਣਾ ਪੈਣਾ, ਆਪਦੇ ਆਪ ਨੂੰ ਪਹਿਲਾਂ ਇਹ ਮਹਿਸੂਸ ਕਰਨਾ ਪੈਣਾ ਵੀ ਮਹਾਰਾਜ ਦੀ ਕਿਰਪਾ ਬਹੁਤ ਵੱਡੀ ਹੈ। ਇਹਦੇ ਨਾਲ ਨਾਲ ਕੀ ਆ, ਤੁਸੀਂ ਰੂਟੀਨ ਆ ਜਿਹੜੀ ਤੁਹਾਡੀ ਲਾਈਫ ਦੀ, ਉਹ ਕਿਵੇਂ ਦੀ ਆ। ਅਸਲ ਫਰਸਟ੍ਰੇਸ਼ਨ ਆਪਾਂ ਨੂੰ ਆਪਦੀ ਲੁੱਕਸ ਤੋਂ ਨਹੀਂ ਆਉਂਦੀ ਹੁੰਦੀ। ਆਪਣੀ ਲੁੱਕਸ ਇੱਕ ਤੁਸੀਂ ਉਹ ਚੱਕ ਲੈਂਦੇ ਹੋ ਚੀਜ਼ ਵੀ ਇਹਦੇ ਕਰਕੇ ਮੈਂ ਫਰਸਟ੍ਰੇਟ ਆ। ਅਸਲ ਫਰਸਟ੍ਰੇਸ਼ਨ ਹੁੰਦੀ ਆ ਤੁਹਾਡੀ ਰੂਟੀਨ, ਤੁਹਾਡੀ ਐਕਸਰਸਾਈਜ਼, ਤੁਹਾਡਾ ਜਿਮ, ਤੁਹਾਡਾ ਹਾਰਡ ਵਰਕ, ਤੁਹਾਡਾ ਪੈਸ਼ਨ, ਤੁਹਾਡਾ ਪਰਪਸ। ਉਹ ਚੀਜ਼ਾਂ ਦੇ ਵਿੱਚ ਆਪਾਂ ਪਿੱਛੇ ਹੁੰਦੇ ਹਾਂ ਥੋੜ੍ਹੇ ਜਿਹੇ। ਤਾਂ ਉਹ ਚੀਜ਼ਾਂ ਨੂੰ ਖਿੱਚੋ, ਤਿੰਨ ਚਾਰ ਚੀਜ਼ਾਂ ਲਿਖੋ ਜਿਹੜੀਆਂ ਅਗਲਾ ਮਹੀਨਾ ਡੇਢ ਮਹੀਨਾ ਐਨ ਗੱਡ ਕੇ ਕਰੋਗੇ, ਚਾਹੇ ਉਹ ਪੜ੍ਹਾਈ ਹੈ, ਚਾਹੇ ਉਹ ਕੋਈ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ, ਚਾਹੇ ਕੋਈ ਖੇਤੀ ਦਾ ਕੰਮ ਹੈ, ਚਾਹੇ ਕੋਈ ਬਿਜ਼ਨਸ ਦਾ ਕੰਮ ਹੈ, ਚਾਹੇ ਕੋਈ ਕੁਛ ਵੀ ਹੈ, ਚਾਹੇ ਐਕਸਰਸਾਈਜ਼ ਦਾ ਕੰਮ ਹੈ, ਉਹਦੇ 'ਤੇ ਫੋਕਸ ਕਰੋ। ਜਦੋਂ ਅੰਦਰੋਂ ਸੋਹਣਾ ਮਹਿਸੂਸ ਹੋਊਗਾ ਨਾ, ਬਾਹਰ ਦੀ ਦਿੱਖ ਮੈਟਰ ਹੀ ਨਹੀਂ ਕਰਦੀ, ਜਮਾਂ ਹੀ ਨਹੀਂ ਕਰਦੀ। ਤਾਂ ਉਹ ਜ਼ਰੂਰ ਕਰੋ ਤੇ ਆਪਦੇ ਆਪ ਨੂੰ ਸ਼ਾਬਾਸ਼ ਦਿਓ। ਜਿਹੜੀ ਮੇਰੀ ਗੱਲ ਇਹ ਆ ਵੀ ਆਪਦੇ ਸਰੀਰ ਦੀ ਇੱਜ਼ਤ ਕਰੋ, ਤਾਂ ਤੁਸੀਂ ਆਪਦੀ ਰੂਹ ਨੂੰ ਸਕੂਨ ਦੇ ਸਕੋਗੇ ਤੇ ਤਾਂ ਹੀ ਤੁਸੀਂ ਆਪਦੇ ਆਪ ਨੂੰ ਪਿਆਰ ਕਰ ਸਕੋਗੇ। ਇਹ ਦੇਹ ਮਹਾਰਾਜ ਨੇ ਦਿੱਤੀ ਹੈ, ਇਹਨੂੰ ਆਪਾਂ ਨਿੰਦ ਨਹੀਂ ਸਕਦੇ। ਜੇ ਆਪਾਂ ਇਹਨੂੰ ਨਿੰਦਾਂਗੇ ਤਾਂ ਆਪਾਂ ਮਹਾਰਾਜ ਦੀ ਜਿਹੜੀ ਕ੍ਰੀਏਸ਼ਨ ਆ ਉਹਨੂੰ ਨਿੰਦ ਰਹੇ ਹਾਂ, ਉਹ ਬਹੁਤ ਵੱਡਾ ਪਾਪ ਆ ਫਿਰ। ਤਾਂ ਅੱਜ ਦੇ ਲਈ ਇੰਨਾ ਹੀ। ਉਮੀਦ ਹੈ ਇਹ ਵੀਡੀਓ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਖਾਨੇ ਸਾਰਿਆਂ ਦੇ ਪਊਗੀ। ਮੈਂ ਤੁਹਾਨੂੰ ਮਿਲਦਾ ਕਿਸੇ ਹੋਰ ਵੀਡੀਓ ਨਾਲ ਬਹੁਤ ਛੇਤੀ।